Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਤੁਹਾਡੀ ਸਹੇਲੀ ਦੀਆਂ ਖਾਣ ਪੀਣ ਦੀਆਂ ਆਦਤਾਂ ਠੀਕ ਨਹੀਂ ਹਨ ਅਤੇ ਉਹ ਲਗਾਤਾਰ ਮੋਟੀ ਹੁੰਦੀ ਜਾ ਰਹੀ ਹੈ। ਇੱਕ ਚਿੱਠੀ ਰਾਹੀਂ ਉਸ ਨੂੰ ਸਮਝਾਓ। ਠੀਕ ਹੈ, Now let's start. ਪ੍ਰੀਖਿਆ ਭਵਨ, ਸ਼ਹਿਰ, ਡੇਟ ਡਾਲਣੀ ਹੈ, ਪਿਆਰੀ ਅਲੀਸ਼ਾ, ਅਤੇ ਕੋਈ ਵੀ ਨਾਮ ਤੁਸੀਂ ਆਪਣੀ ਫਰੈਂਡ ਦਾ ਵੀ ਲਿਖ ਸਕਦੇ ਹੋ, ਠੀਕ ਹੈ। ਨੈਕਸਟ ਹੈ ਨਿੱਘੀ ਯਾਦ। ਕੱਲ੍ਹ ਤੇਰੇ ਮਾਤਾ ਜੀ ਮਿਲ ਗਏ। ਸੁੱਖ ਸਾਂਦ ਪੁੱਛਦਿਆਂ ਉਹਨਾਂ ਨੇ ਦੱਸਿਆ ਕਿ ਤੇਰਾ ਪੇਟ ਅਕਸਰ ਠੀਕ ਨਹੀਂ ਰਹਿੰਦਾ ਅਤੇ ਇਸ ਦਾ ਕਾਰਨ ਤੇਰੀਆਂ ਖਾਣ ਪੀਣ ਦੀਆਂ ਆਦਤਾਂ ਹਨ। ਸੁੱਖ ਸਾਂਦ ਮਤਲਬ ਹਾਲ ਚਾਲ ਪੁੱਛਦੇ ਉਹਨਾਂ ਨੇ ਦੱਸਿਆ ਕਿ ਤੇਰਾ ਪੇਟ ਅਕਸਰ ਖਰਾਬ ਰਹਿੰਦਾ। ਕਿਉਂ ਰਹਿੰਦਾ? ਕਿਉਂਕਿ ਤੇਰੀ ਖਾਣ ਪੀਣ ਦੀਆਂ ਆਦਤਾਂ ਠੀਕ ਨਹੀਂ ਹਨ। ਤੂੰ ਅਕਸਰ ਹੀ ਬਾਜ਼ਾਰੀ ਚੀਜ਼ਾਂ ਖਾਣ ਨੂੰ ਤਰਜੀਹ ਦਿੰਦੀ ਹੈ, ਮਹੱਤਵ ਦਿੰਦੀ ਹੈ, ਠੀਕ ਹੈ। ਪਹਿਲੀ ਤੂੰ ਘਰ ਦੀਆਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੰਦੀ, ਇੰਪੋਰਟੈਂਸ ਨਹੀਂ ਦਿੰਦੀ, ਜਿੰਨੀਆਂ ਕਿ ਤੂੰ ਬਾਹਰਲੀ ਚੀਜ਼ਾਂ ਖਾਣ ਨੂੰ ਦਿੰਦੀ, ਠੀਕ ਹੈ। ਅਤੇ ਘਰ ਦਾ ਬਣਿਆ ਖਾਣਾ ਤੂੰ ਕਦੇ ਕਦਾਈ ਹੀ ਖਾਂਦੀ ਹੈ। ਅਲੀਸ਼ਾ, ਮੈਂ ਤੈਨੂੰ ਇਹੀ ਦੱਸਣਾ ਚਾਹਾਂਗੀ ਕਿ ਸਿਹਤ ਤੋਂ ਵੱਧ ਕੇ ਕੋਈ ਦੌਲਤ ਨਹੀਂ। ਤਾਂ ਹੀ ਤਾਂ ਸਿਆਣਿਆਂ ਨੇ ਸਿਹਤ ਬਾਰੇ ਕਿਹਾ ਹੈ ਕਿ ਤੰਦਰੁਸਤੀ ਹਜ਼ਾਰ ਨਿਆਮਤ ਹੈ। ਅਸੀਂ ਕੁਦਰਤ ਦੀ ਕਿਸੇ ਇੱਕ ਨਿਆਮਤ ਨੂੰ ਤਰਸਦੇ ਹਾਂ, ਪਰ ਸਿਹਤਮੰਦ ਹੋਣਾ ਕੁਦਰਤ ਦੀਆਂ ਹਜ਼ਾਰ ਨਿਆਮਤਾਂ ਦੇ ਬਰਾਬਰ ਹੈ। ਇਹ ਕਿਉਂ ਕਿਹਾ ਗਿਆ? ਕਿਉਂਕਿ ਪੈਸੇ ਤਾਂ ਅਸੀਂ ਤਾਂ ਹੀ ਕਮਾ ਸਕਦੇ ਜੇਕਰ ਸਾਡੇ ਕੋਲ ਸਿਹਤ ਹੈ। ਜੇ ਸਿਹਤ ਹੀ ਨਹੀਂ ਰਹੀ ਤਾਂ ਫਿਰ ਅਸੀਂ ਕੋਈ ਵੀ ਦੁਨੀਆ ਦਾ ਕੰਮ ਨਹੀਂ ਕਰ ਸਕਦੇ। ਇਸ ਲਈ ਸਭ ਤੋਂ ਇੰਪੋਰਟੈਂਟ ਸਾਡੀ ਹੈਲਥ ਹੈ, ਠੀਕ ਹੈ। ਜੇਕਰ ਅਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਾਂਗੇ ਤਾਂ ਕੌਣ ਰੱਖੇਗਾ? ਉਂਝ ਵੀ ਬਾਜ਼ਾਰੀ ਚੀਜ਼ਾਂ ਪਤਾ ਨਹੀਂ ਕਿਸ ਕਿਸਮ ਦੇ ਸਮਾਨ ਨਾਲ ਅਤੇ ਕਿਹੋ ਜਿਹੇ ਹਾਲਾਤਾਂ ਵਿੱਚ ਤਿਆਰ ਹੁੰਦੀਆਂ ਹਨ ਅਤੇ ਅਸੀਂ ਸਿਰਫ ਜੀਭ ਰਸ ਕਾਰਨ ਉਹਨਾਂ ਵੱਲ ਖਿੱਚੇ ਜਾਂਦੇ ਹਨ। ਜਿਵੇਂ ਕਿ ਮਾਤਾ ਜੀ ਦੱਸ ਰਹੇ ਸਨ ਕਿ ਤੇਰਾ ਪੇਟ ਠੀਕ ਨਹੀਂ ਰਹਿੰਦਾ। ਹੁਣ ਤੇਰੀ ਪੜ੍ਹਨ ਲਿਖਣ ਅਤੇ ਰੱਜ ਕੇ ਮਿਹਨਤ ਕਰਨ ਦੀ ਉਮਰ ਹੈ। ਜੇਕਰ ਇਸ ਉਮਰ ਵਿੱਚ ਵੀ ਤੂੰ ਪੇਟ ਦੇ ਗੰਭੀਰ ਰੋਗ ਦਾ ਸ਼ਿਕਾਰ ਹੋ ਗਈ ਤਾਂ ਕੀ ਹੋਵੇਗਾ? ਤੇਰਾ ਕੈਰੀਅਰ ਕਿਵੇਂ ਬਣੇਗਾ? ਤੇਰਾ ਲਗਾਤਾਰ ਮੋਟੇ ਹੋਣਾ ਇਸ ਗੱਲ ਦਾ ਗੰਭੀਰ ਸੰਕੇਤ ਹੈ। ਬਾਜ਼ਾਰੀ ਖਾਣਾ ਤਾਂ ਨਿਰਾ ਬਿਮਾਰੀਆਂ ਨੂੰ ਸੱਦਾ ਦੇਣਾ ਹੈ। ਜੇਕਰ ਤੂੰ ਇੰਝ ਹੀ ਬਾਹਰੀ ਖਾਣਾ ਖਾਂਦੀ ਰਹੀ, ਮੋਟਾਪਾ ਵੱਧਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦ ਤੇਰੇ ਪੇਟ ਵਿੱਚ ਜ਼ਖਮ ਹੋ ਜਾਣਗੇ, ਜਿਸ ਨੂੰ ਡਾਕਟਰੀ ਭਾਸ਼ਾ ਵਿੱਚ ਅਲਸਰ ਕਿਹਾ ਜਾਂਦਾ ਹੈ, ਠੀਕ ਹੈ। ਅਲਸਰ ਇੱਕ ਪੇਟ ਦੀ ਬਿਮਾਰੀ ਹੈ। ਉਹ ਬਾਹਰਲੀਆਂ ਚੀਜ਼ਾਂ ਖਾਣ ਦੇ ਨਾਲ ਹੁੰਦਾ, ਤੇਜ਼ਾਬੀਪਣ ਜਿਹਨੂੰ ਅਸੀਂ ਕਹਿ ਸਕਦੇ ਹਾਂ, ਠੀਕ ਹੈ। ਜਦ ਕੋਈ ਬਿਮਾਰ ਜਾਂ ਰੋਗੀ ਹੁੰਦਾ ਹੈ, ਉਹ ਇਕੱਲਾ ਨਹੀਂ ਹੁੰਦਾ, ਉਸ ਨਾਲ ਜੁੜੇ ਹੋਏ ਸਾਰੇ ਹੀ ਪਰਿਵਾਰਿਕ ਮੈਂਬਰ ਇੱਕ ਤਰ੍ਹਾਂ ਰੋਗੀ ਹੋ ਜਾਂਦੇ ਹਨ।
ਕਿਉਂ? ਕਿਉਂਕਿ ਉਹਨਾਂ ਨੇ ਬਿਮਾਰ ਬੰਦੇ ਦੀ ਦੇਖਭਾਲ ਕਰਨੀ ਹੈ, ਉਹਦੇ ਨਾਲ ਉਹਨਾਂ ਨੂੰ ਇਨਫੈਕਸ਼ਨ ਵੀ ਹੋ ਸਕਦੀ ਹੈ, ਫਿਰ ਉਹਨਾਂ ਨੂੰ ਟੈਨਸ਼ਨ ਵੱਖਰੀ ਹੈ। ਜੇ ਉਹ ਹੋਸਪਿਟਲ ਐਡਮਿਟ ਹੈ ਤਾਂ ਹੋਸਪਿਟਲ ਵੀ ਕੋਈ ਨਾ ਕੋਈ ਬੰਦਾ ਚਾਹੀਦਾ ਹੁੰਦਾ ਅਤੇ ਜਿਸ ਕਰਕੇ ਉਹ ਵੀ ਜਿਹੜਾ ਬੰਦਾ ਉੱਥੇ ਰਹੇਗਾ, ਉਹਦੀ ਵੀ ਹੈਲਥ ਬਿਮਾਰ ਹੋ ਸਕਦੀ ਹੈ, ਠੀਕ ਹੈ। ਇਸ ਕਰਕੇ ਕਿ ਆਪਣੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜੇ ਅਸੀਂ ਠੀਕ ਰਵਾਂਗੇ ਤਾਂ ਸਾਡੇ ਨਾਲ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ, ਉਹ ਵੀ ਠੀਕ ਹੀ ਰਹਿਣਗੇ। ਮੇਰੀ ਪਿਆਰੀ ਸਹੇਲੀ, ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਇੱਕ ਤਾਂ ਤੂੰ ਬਾਜ਼ਾਰੀ ਚੀਜ਼ਾਂ, ਪੀਜ਼ਾ, ਬਰਗਰ, ਨਿਊਡਲ, ਚਾਟ ਵਗੈਰਾ ਖਾਣ ਛੱਡ ਕੇ ਘਰ ਦੇ ਸਾਦੇ ਭੋਜਨ ਨੂੰ ਤਰਜੀਹ ਦੇ, ਯਾਨੀ ਕਿ ਘਰ ਦਾ ਸਿੰਪਲ ਰੋਟੀ ਖਾ, ਉਹਨੂੰ ਮਹੱਤਵ ਦੇ। ਦੂਜਾ, ਲਗਾਤਾਰ ਸੈਰ ਕਰ। ਜੇਕਰ ਤੂੰ ਸਮਾਂ ਰਹਿੰਦਿਆਂ ਇਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ ਤਾਂ ਨਿਸ਼ਚਿਤ ਰੂਪ ਵਿੱਚ ਤੈਨੂੰ ਪਛਤਾਉਣਾ ਪਵੇਗਾ। ਮੈਨੂੰ ਪੂਰੀ ਉਮੀਦ ਹੈ ਕਿ ਤੂੰ ਮੇਰੀਆਂ ਗੱਲਾਂ ਵਿੱਚ ਧਿਆਨ ਦੇਵੇਗੀ ਅਤੇ ਆਪਣੀ ਸਿਹਤ ਦਾ ਖਿਆਲ ਰੱਖੇਗੀ। ਤੇਰੀ ਸ਼ੁਭ ਚਿੰਤਕ, ਤੇਰੀ ਸਹੇਲੀ, ਠੀਕ ਹੈ।